ਜਿਹੜਾ ਉਹ ਗੈਰ ਕਾਨੂੰਨੀ ਕੰਮ ਜਿਹੜਾ ਵਾ ਇੱਥੇ ਰਿਹਾਇਸ਼ੀ ਇਲਾਕੇ ਦੇ ਅੰਦਰ ਆਪਣੇ ਪਟਾਸ ਰੱਖੀ ਬੈਠਾ ਸੀਗਾ। ਅੱਜ ਉਹ ਪਟਾਸ ਨੂੰ ਜਿਹੜਾ ਬਲਾਸਟ ਹੋਇਆ, ਉਹਦੇ ਨਾਲ ਜਿਹੜੇ 6 ਬੰਦੇ ਆ ਉਹ ਵੱਡੇ ਉਮਰ ਦੇ ਸੜ ਗਏ ਔਰ 10 ਬੰਦੇ ਜਿਹੜੇ ਆ, ਬੱਚੇ ਜਿਹੜੇ ਆ ਛੋਟੇ ਛੋਟੇ, ਉਹਨਾਂ ਨੂੰ ਅੱਗ ਪੈ ਗਈ ਔਰ ਉਹਦਾ ਆਪਣਾ ਵੀ ਬੱਚਾ ਇੱਕ ਉਸ ਅੱਗ ਦਾ ਸ਼ਿਕਾਰ ਹੋ ਗਿਆ। ਪਰ ਇਹ ਮਾੜੀ ਗੱਲ ਆ, ਰਿਹਾਇਸ਼ੀ ਇਲਾਕੇ ਦੇ ਵਿੱਚ ਦੇਖੋ, ਇੱਕ ਬੰਦ ਗਲੀ ਦੇ ਵਿੱਚ ਕਾਰਨਰ ਦੇ ਉੱਤੇ 30-40 ਗਜ ਦੇ ਉੱਤੇ ਬਣਾ ਕੇ ਤੂੰ ਗੈਰ ਕਾਨੂੰਨੀ ਕੰਮ ਕਰ ਰਿਹਾ, ਲੋਕਾਂ ਦੀ ਜਾਨ ਮਾਲ ਨਾਲ ਖਿਲਵਾੜ ਕਰ ਰਿਹਾ। ਇਸ ਕਰਕੇ ਉਹਦੇ ਤੇ ਬਣਦੀ ਕਾਰਵਾਈ ਜਿਹੜੀ ਆ, ਐਸਪੀ ਸਾਹਿਬ ਵੀ ਮੌਕੇ ਤੇ ਆ ਗਏ, ਡਿਵੀਜ਼ਨ ਨੰਬਰ 2 ਦੇ ਐਸਐਚਓ ਸਾਹਿਬ ਵੀ, ਮੈਂ ਵੀ 5 ਮਿੰਟ ਬਾਅਦ ਹੀ ਪਹੁੰਚ ਗਿਆ। ਪਰ ਇਹੋ ਜਿਹੇ ਲੋਕਾਂ ਨੂੰ ਕੋਈ ਬਖਸ਼ਣ ਵਾਲੀ ਗੱਲ ਨਹੀਂ ਹੈਗੀ, ਇਹਨਾਂ ਤੇ ਬਣਦੀ ਬਿਲਕੁਲ ਕੀਤੀ ਜਾਊਗੀ ਜੀ ਕਾਨੂੰਨੀ ਕਾਰਵਾਈ।
ਕਾਨੂੰਨੀ ਕਾਰਵਾਈ ਹੋਊਗੀ?
ਐਸਐਚਓ ਸਾਹਿਬ ਵੀ, ਐਸਪੀ ਸਾਹਿਬ ਵੀ ਆ ਗਏ, ਸਮੀਰ ਵਰਮਾ ਜੀ, ਸਾਰੇ। ਜੋ ਇਹਨੇ ਗੈਰ ਕਾਨੂੰਨੀ ਕੰਮ ਕੀਤਾ, ਉਹ ਗੈਰ ਕਾਨੂੰਨੀ ਕੰਮ ਦੀ ਜੋ ਸਜ਼ਾ ਬਣਦੀ ਆ ਉਹ ਇਹਨੂੰ ਮਿਲੂ।
ਕਹਿੰਦੇ ਵੱਡੀ ਮਾਤਰਾ ਦੇ ਵਿੱਚ ਸੀਗਾ ਕਹਿੰਦੇ।
ਦੇਖੋ, ਬਲਾਸਟ ਹੋਇਆ ਜੀ, ਜਿਵੇਂ ਅੱਗ ਪਈ ਆ, ਹਜੇ ਹੁਣ ਚੈੱਕ ਕਰਨ ਲਈ ਹੋਰ ਵੀ ਬੁਲਾਏ ਆ ਉੱਥੇ ਅੰਦਰ ਜਾਣ ਲਈ, ਉਹ ਵੀ ਚੈੱਕ ਕਰ ਰਹੇ ਆ। ਉਹ ਤਾਂ ਆ ਕੇ ਚੈੱਕ ਕਰੂਗੇ ਕੋਈ ਹੋਰ ਨਾ ਪਿਆ ਹੋਵੇ।
ਸਰ, ਲੱਗਦਾ ਨਹੀਂ ਕਿ ਇੱਕ ਵੱਡੀ ਅਣਗਹਿਲੀ ਹੈ ਜੇ ਜਿਸ ਤਰ੍ਹਾਂ ਬੰਦੇ
ਦੇਖੋ, ਅਣਗਹਿਲੀ ਹੁਣ ਪੁਲਿਸ ਤਾਂ ਦਿਨ ਤਿਉਹਾਰਾਂ ਦੇ ਦਿਨ ਆ, ਪੁਲਿਸ ਤਾਂ ਸੜਕਾਂ ਤੇ ਤੁਰੀ ਫਿਰਦੀ ਆ, ਪ੍ਰਸ਼ਾਸਨ ਸੜਕਾਂ ਤੇ ਤੁਰਿਆ ਫਿਰਦਾ, ਪਰ ਗਲੀਆਂ ਦੇ ਵਿੱਚ ਜੇ ਕੋਈ ਬੰਦਾ ਆਪਣੇ ਮੂੰਹ ਨੂੰ ਖੂਨ ਲੱਗਿਆ ਹੋਇਆ ਵਿਅਕਤੀ ਗਲੀਆਂ 'ਚ ਗੈਰ ਕਾਨੂੰਨੀ ਕੰਮ ਕਰਦਾ ਪਿਆ ਵਾ, ਉਹ ਸਾਰਿਆਂ ਨਾਲ ਗੱਦਾਰੀ ਵੀ ਕਰ ਰਿਹਾ ਔਰ ਗਲਤ ਕੰਮ ਵੀ ਕਰ ਰਿਹਾ, ਔਰ ਜੋ ਬਣਦੀ ਕਾਰਵਾਈ ਆ ਉਹਦੇ ਖਿਲਾਫ ਕੀਤੀ ਜਾਊਗੀ।
ਕਿਸ ਤਰ੍ਹਾਂ ਦੀ ਕਾਰਵਾਈ ਸਰ, ਹੈ ਕਿਆ ਵਾ?
ਕੀ ਮਾਮਲਾ ਵਾ, ਕਿੱਦਾਂ ਹੋਇਆ, ਕਿਵੇਂ ਹੋਇਆ?
ਕਿਹੜੀ ਚੀਜ਼ ਸੀ ਸਰ ਜਿਹਨੂੰ ਅੱਗ?
ਜਿਵੇਂ ਤੁਹਾਨੂੰ MLA ਸਾਹਿਬ ਨੇ ਦੱਸਿਆ ਕਿ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਕਿ ਬਲਾਸਟ ਹੋਇਆ। ਮੌਕੇ ਤੇ MLA ਸਾਹਿਬ ਵੀ ਨੇ, ਮੈਂ ਵੀ ਮੌਜੂਦ, SHO 2 ਵੀ ਨੇ, ਤੇ ਮੌਕੇ ਤੇ ਜੋ ਇਨੀਸ਼ੀਅਲ ਇਨਵੈਸਟੀਗੇਸ਼ਨ ਹੈ ਉਹ ਸਾਨੂੰ ਇਹ 'ਚ ਪਤਾ ਲੱਗਿਆ ਕਿ ਇਹ ਬੰਦੇ ਨੇ ਪੋਟੈਸ਼ ਜਿਹੜੀ ਸਟੋਰ ਕਰਕੇ ਰੱਖੀ ਹੋਈ ਸੀ ਤੇ ਉਹਦੇ 'ਚ ਬਲਾਸਟ ਹੋਇਆ। ਇਹ 'ਚ 15-16 ਬੰਦੇ ਜਿਹੜੇ ਨੇ ਇੰਜਰਡ ਹੋਏ ਨੇ। ਜਿਵੇਂ ਸਰ ਨੇ ਕਿਹਾ ਕਿ ਅਸੀਂ ਪ੍ਰੋਪਰ ਜਿਹੜਾ ਤੇ ਲੀਗਲ ਐਕਸ਼ਨ ਲੈ ਕੇ ਕਾਨੂੰਨੀ ਕਾਰਵਾਈ ਕਰਕੇ ਇਹਨੂੰ ਕਰਾਂਗੇ।
ਛੋਟੇ ਬੱਚੇ ਵੀ ਕਹਿੰਦੇ ਜੀ ਵਿੱਚ ਵੱਡੀ ਗਿਣਤੀ।
ਬਿਲਕੁਲ, ਜਿਹੜੇ ਹੈਗੇ ਨੇ ਇਮੀਡੀਏਟਲੀ ਹਸਪੀਟਲ ਸ਼ਿਫਟ ਕਰਾ ਦਿੱਤਾ ਗਿਆ ਹੈਗਾ ਸਿਵਲ ਹਸਪੀਟਲ। ਹਾਲੇ ਜਿਹੜਾ ਉਹਨਾਂ ਦਾ ਇਲਾਜ ਚੱਲ ਰਿਹਾ ਹੈਗਾ ਜੀ, ਫਿਰ ਅਸੀਂ ਡਾਕਟਰ ਨਾਲ ਕਰਕੇ ਤੁਹਾਨੂੰ ਸਾਰਾ ਅੱਗੇ ਬਰੀਫ ਕਰਾਂਗੇ।
ਅਭਿਆਨ ਚਲਾਇਆ ਜਾਊਗਾ ਕਿਉਂਕਿ ਇਸ ਇਲਾਕੇ
ਬਿਲਕੁਲ, ਜਿਹੜਾ ਏਰੀਆ ਨੂੰ ਇਹ ਸਰਚ ਸਾਰਾ ਕੀਤਾ ਜਾਏਗਾ ਤੇ ਸਾਨੂੰ ਲੋਕਾਂ ਨੂੰ ਅਸੀਂ ਅਪੀਲ ਵੀ ਕਰਦੇ ਹਾਂ, MLA ਸਾਹਿਬ ਵੀ ਨਾਲ ਨੇ, ਕਿ ਅਗਰ ਕੋਈ ਹੈਗੀ ਇਸ ਤਰੀਕੇ ਦੀ ਤੇ ਇਮੀਡੀਏਟਲੀ ਅਗਰ ਹੋਰ ਤੁਹਾਡੇ ਕਿਸੇ ਦੇ ਨੋਟਿਸ ਚ ਆਂਦਾ ਤਾਂ ਸਾਨੂੰ ਇਮੀਡੀਏਟਲੀ ਦੱਸੋ ਤੇ ਇਸ ਤਰੀਕੇ ਦੀ ਜਿਹੜੀ ਇਹ ਪਦਾਰਥ ਹੈਗਾ ਵਿਸਫੋਟਕ, ਇਹਨੂੰ ਆਪਣੇ ਘਰਾਂ ਵਿੱਚ ਨਾ ਰੱਖੋ।
सर, पता चला कि सर, 2 मिनट, सर, पता चला कि वो पटास ये करता क्या था पटास?
चलिए देखिए।
ਉਹ ਸਾਰਾ ਜੀ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ, ਹੁਣ ਸਾਰਾ ਅੱਗੇ ਕਰਾਂਗੇ, ਇਨਵੈਸਟੀਗੇਸ਼ਨ ਦਾ ਪਾਰਟ ਹੈ।
ਬੰਦ ਹੋ ਗਿਆ, ਬੰਦ ਹੋ ਗਿਆ, ਔਨ ਕਰ ਉਹਨੂੰ ਯਾਰ।